ਬਟਾਲਾ ਦੇ ਪਿੰਡ ਹਰਦਾਨ 'ਚ ਇੱਕ ਸ਼ਖਸ ਨੂੰ ਉਸੇ ਦੇ ਘਰ 'ਚ ਗੋਲੀਆਂ ਚਲਾ ਕੇ ਜ਼ਖਮੀ ਕਰ ਦਿੱਤਾ ਗਿਆ। ਕੁਲਵੰਤ ਸਿੰਘ ਮੁਤਾਬਿਕ ਉਹ ਕਿਸੇ ਰਿਸ਼ਤੇਦਾਰੀ 'ਚੋਂ ਹੋ ਕੇ ਜਦੋਂ ਆਪਣੇ ਘਰ ਆਇਆ ਤਾਂ ਦੇਖਿਆ ਕਿ ਦੋ ਨੌਜਵਾਨ ਉਸ ਦੀ ਧੀ ਨਾਲ ਜ਼ਬਰਦਸਤੀ ਦੀ ਕੋਸ਼ਿਸ਼ ਕਰ ਰਹੇ ਸੀ। ਕੁਲਵੰਤ ਸਿੰਘ ਵੱਲੋਂ ਵਿਰੋਧ ਕਰਨ ਤੇ ਨੌਜਵਾਨਾਂ ਨੇ ਫਾਇਰਿੰਗ ਕਰ ਦਿੱਤੀ।
ਜਦੋਂ ਮੈਂ ਵਾਪਸ ਆਇਆ ਤੇ ਮੇਰੀ ਕੁੜੀ ਪੇਪਰ ਪਾਉਂਦੀ, ਦਸਵੀਂ ਚ ਪੇਪਰ ਪਾ ਕੇ ਆਈ ਆ। ਇਹ ਮੁੰਡੇ ਦੋਵੇਂ ਮੇਰੀ ਕੁੜੀ ਨਾਲ ਜ਼ਬਰਦਸਤੀ ਕਰਨ ਡਏ ਨੇ। ਮੌਕਾ ਤੇ ਮੈਂ ਆ ਗਿਆ। ਇਹਨਾਂ ਆਉਂਦਿਆਂ ਸਾਰੀ ਮੇਰੇ ਤੇ ਗੋਲੀ ਚਲਾਉਣੀ ਚਾਲੂ ਕੀਤੀ ਆ। ਮੁੜ ਕੇ ਮੇਰੇ ਭਰਾਵਾਂ ਨੇ ਇਹਨਾਂ ਨੂੰ ਘੇਰਾ ਪਾ ਕੇ ਫੜ ਲਿਆ ਦੋਵਾਂ ਨੂੰ।
ਉਸ ਵੇਲੇ ਕੁਲਵੰਤ ਸਿੰਘ ਦੇ ਭਰਾਵਾਂ ਤੇ ਹੋਰ ਪਿੰਡ ਵਾਸੀਆਂ ਨੇ ਮੁਲਜ਼ਮਾਂ ਨੂੰ ਦਬੋਚ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਲਿਸ ਨੇ ਵਾਰਦਾਤ ਵਿੱਚ ਇਸਤੇਮਾਲ ਹਥਿਆਰ ਵੀ ਜ਼ਬਤ ਕਰ ਲਿਆ। ਜ਼ਖਮੀ ਕੁਲਵੰਤ ਸਿੰਘ ਨੂੰ ਇਲਾਜ ਲਈ ਅੰਮ੍ਰਿਤਸਰ ਭੇਜਿਆ ਗਿਆ ਹੈ। ਪਿੰਡ ਵਾਲਿਆਂ ਦੀ ਕੁੱਟਮਾਰ 'ਚ ਜ਼ਖਮੀ ਹੋਏ ਮੁਲਜ਼ਮਾਂ ਨੂੰ ਵੀ ਮੁੱਢਲੀ ਸਹਾਇਤਾ ਤੋਂ ਬਾਅਦ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਅਗਲੀ ਜਾਂਚ ਆਰੰਭ ਦਿੱਤੀ ਹੈ।
ਪਿੰਡ ਹਰਦਾਨ ਵਿੱਚ ਕੁਲਵੰਤ ਸਿੰਘ ਪੁੱਤਰ ਸਵਰਨ ਸਿੰਘ ਨੂੰ ਗੋਲੀ ਲੱਗਣ ਬਾਰੇ ਪਤਾ ਲੱਗਾ ਸੀ ਕਿ ਉਹਨੂੰ ਜਿਹੜੇ ਦੋ ਮੁੰਡੇ ਨੇ ਤਜਿੰ- ਤਲਜਿੰਦਰ ਤੇ ਬਲਜੀਤ ਨੇ ਗੋਲੀ ਲਗਾਈ ਹੈ, ਉਹਦੀ ਪਤਾ ਲੱਗਾ ਤੇ ਪਤਾ ਲੱਗਿਆ ਹੁਣ ਤਫਤੀਸ਼ ਕਰਨੀ ਸ਼ੁਰੂ ਕੀਤੀ ਹੈ।
ਇਹ ਗੋਲੀ ਕਿਉਂ ਮਾਰੀ? ਕੋਈ ਛੇੜਛਾੜ ਕਹਿੰਦੇ ਉਹਦੀ ਬੇਟੀ ਨਾਲ ਕਰ ਰਹੇ ਸੀ।
ਹਾਲੇ ਤਫਤੀਸ਼ ਤਫਤੀਸ਼ ਜਾਰੀ ਹੈ, ਜਿਸ ਤਰ੍ਹਾਂ ਜੋ ਹਾਲਾਤ ਸਾਹਮਣੇ ਤੁਹਾਨੂੰ ਦੱਸਾਂਗੇ ਆਪਾਂ।